ਇੰਨੇ ਲੰਬੇ ਸਮੇਂ ਤੋਂ।
ਅੱਜ ਇਹ ਅੰਮ੍ਰਿਤਸਰ ਏਅਰਪੋਰਟ ਤੇ ਕੋਈ ਜਿਹੜੀ ਡੈੱਡ ਬੋਡੀ ਆ ਰਹੀ ਹੈ, ਉਹ ਛੱਬੀ ਸਤਾਈ ਸਾਲ ਦਾ ਇੱਕ ਨੌਜਵਾਨ ਗੁਰਦੀਪ ਸਿੰਘ ਪੁੱਤਰ ਨਿਰਮਲ ਸਿੰਘ, ਪਿੰਡ ਡਰੋਲੀ ਕਲਾਂ ਪਿੰਡ ਇਹਨਾਂ ਦਾ, ਜਲੰਧਰ ਜ਼ਿਲ੍ਹੇ ਦੇ ਵਿੱਚ ਆਦਮਪੁਰ ਦੇ ਨੇੜੇ। ਇਹ ਉਹਦੀ ਡੈੱਡ ਬੋਡੀ ਲਗਭਗ ਤਿੰਨ ਸਾਲ ਪਹਿਲਾਂ ਜੋ ਪਤਾ ਲੱਗਾ, ਪਰਿਵਾਰ ਵਾਲੇ ਸਾਡੇ ਨਾਲ ਖੜੇ, ਇਹਨਾਂ ਦੱਸਿਆ ਇਹ ਤਿੰਨ ਸਾਲ ਪਹਿਲਾਂ ਉੱਥੇ ਦੁਬਈ ਗਿਆ ਸੀਗੇ। ਉੱਥੇ ਗੈਸ ਕੰਪਨੀ ਦੇ ਵਿੱਚ ਕੰਮ ਕਰਦਾ ਸੀਗਾ ਇਹ ਗੁਰਦੀਪ ਸਿੰਘ, ਅਨਮੈਰਿਡ ਸੀਗਾ ਤੇ ਪਰਿਵਾਰ ਦੇ ਆਰਥਿਕ ਹਾਲਾਤ ਬਹੁਤ ਮਾੜੇ ਸੀਗੇ। ਰੋਟੀ ਰੋਜ਼ੀ ਕਮਾਉਣ ਲਈ ਕੋਈ ਲਾਇਸੈਂਸ ਬਣਵਾਉਣ ਵਾਸਤੇ ਇਹਨਾਂ ਨੇ ਚਲੋ ਉੱਥੇ ਕੋਈ ਪੱਕੇ ਪੈਰੀਂ ਹੋ ਜਾਏਗਾ, ਉੱਥੇ ਭੇਜਿਆ। ਪਰ ਪਿਛਲੇ ਜਿਹੜਾ ਲੰਘੀ ਆ ਚੌਵੀ ਪੱਚੀ ਅਪ੍ਰੈਲ ਦੇ ਕਰੀਬ ਜਦੋਂ ਪਤਾ ਲੱਗਾ ਪਰਿਵਾਰ ਨੂੰ, ਉਦੋਂ ਕਿਤੇ ਡੈੱਡ ਬੋਡੀ ਡੈੱਡ ਡੈਥ ਇਹਦੀ ਹੋ ਗਈ ਆ ਗੁਰਦੀਪ ਸਿੰਘ ਦੀ, ਤੇ ਪਰਿਵਾਰ ਨੂੰ ਪਤਾ ਨਹੀਂ ਲੱਗਾ। ਬੜੇ ਪਰਿਵਾਰ ਦੇ ਮੁਤਾਬਕ ਇਹੀ ਆ ਕਿ ਬੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ। ਸੋ ਕਾਫੀ ਚਿਰ ਪਹਿਲਾਂ ਪਛਾਣ ਨਹੀਂ ਹੋਈ, ਹੁਣ ਅੱਜ ਜਾ ਕੇ ਸ਼ਨਾਖਤ ਹੋਈ ਆ। ਇਹਨਾਂ ਨੇ ਸਰਦਾਰ ਬਲਦੀਪ ਸਿੰਘ ਹੋਰਾਂ ਨਾਲ ਸੰਪਰਕ ਕੀਤਾ, ਓਬਰਾਏ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਸਾਰੇ ਫਿਰ ਕਾਗਜ਼ ਪੱਤਰ ਤਿਆਰ ਹੋਏ, ਐਮਬੈਸੀ ਨਾਲ, ਇੰਡੀਅਨ ਐਮਬੈਸੀ ਨਾਲ, ਉੱਥੇ ਦੁਬਈ ਸਥਿਤ ਜਿਹੜਾ ਇੰਡੀਅਨ ਕੌਂਸਲੇਟ ਆ ਉਹਦੇ ਨਾਲ ਗੱਲ ਕੀਤੀ ਓਬਰਾਏ ਸਾਹਿਬ ਨੇ। ਫਿਰ ਉਹਨਾਂ ਨੇ ਸਾਰਾ ਜਿਹੜਾ ਡੈੱਡ ਬੋਡੀ ਭੇਜਣ ਦਾ ਖਰਚਾ ਆ ਪਰਿਵਾਰ ਨਾਲ ਦੇ ਨਾਲ ਸਾਰਾ ਉਹ ਇੰਡੀਅਨ ਐਮਬੈਸੀ ਨੇ ਕੀਤਾ, ਜਦ ਕਿ ਕਾਗਜ਼ ਪੱਤਰ ਦਾ ਜਿਹੜਾ ਸਾਰਾ ਤਿਆਰ ਕਰਨ ਦਾ ਸੀਗਾ ਕੰਮ ਉਹ ਸਰਬੱਤ ਦਾ ਭਲਾ ਟਰਸਟ ਵੱਲੋਂ ਓਬਰਾਏ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਕੀਤਾ ਗਿਆ। ਸੋ ਅੱਜ ਇੱਥੇ ਜਿਹੜੀ ਹੈ ਡੈੱਡ ਬੋਡੀ ਇੱਥੇ ਪਹੁੰਚ ਗਈ ਆ ਅੰਮ੍ਰਿਤਸਰ ਏਅਰਪੋਰਟ ਤੇ ਗੁਰਦੀਪ ਸਿੰਘ ਦੀ। ਸੋ ਅਸੀਂ ਇਸ ਦੁੱਖ ਦੇ ਮੌਕੇ ਪਰਿਵਾਰ ਦੇ ਨਾਲ ਆ। ਤੇ ਇਹ ਲਗਭਗ ਤਿੰਨ ਸੌ ਚੌਂਹਠ ਪੈਂਹਠ ਜਿਹੜੀ ਮੌਤ ਲਾਸ਼ਾਂ ਨੇ ਜਿਹੜੀਆਂ ਨੇ ਜਿਹੜੇ ਬਦਨਸੀਬ ਨੌਜਵਾਨਾਂ ਦੀਆਂ, ਜਿਹੜੇ ਰੁਜ਼ਗਾਰ ਦੀ ਭਾਲ ਵਾਸਤੇ ਜਾਂਦੇ ਸੀਗੇ ਪਰ ਉੱਥੇ ਮੌਤ ਹੋ ਗਈ ਕਿਸੇ ਨਾ ਕਿਸੇ ਕਾਰਨ ਕਰਕੇ, ਇਹ ਤਿੰਨ ਸੌ ਤੇ ਪੈਂਹਠਵੀਂ ਡੈੱਡ ਬੋਡੀ ਹੈ ਜਿਹੜੀ ਓਬਰਾਏ ਸਾਹਿਬ ਨੇ ਯਤਨਾਂ ਨਾਲ ਜਿਹੜੀ ਆ ਉਹ ਇੱਥੇ ਭੇਜੀ ਹੈ।
ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ ਤੇ ਕਿਹੜੇ ਪਿੰਡ ਤੋਂ ਜੀ?
ਮੇਰਾ ਨਾਂ ਜੀ ਰਾਜਕੁਮਾਰ ਆ, ਮੇਰਾ ਪਿੰਡ ਜਨੋਹਾ ਆ। ਜਿਸ ਮੁੰਡੇ ਦੀ ਡੈਥ ਹੋਈ ਹੈ ਉਹ ਮੇਰਾ ਸਾਲਾ ਲੱਗਦਾ ਸੀ ਜੀ। ਉਹਦਾ ਪਿੰਡ ਡਰੋਲੀ ਕਲਾਂ ਸੀ, ਆਦਮਪੁਰ ਦੇ ਕੋਲ। ਉਹ ਤਿੰਨ ਸਾਲ ਪਹਿਲਾਂ ਰਾਜਾ ਗੈਸ ਕੰਪਨੀ ਜਿਹੜੀ ਦੁਬਈ ਦੇ ਵਿੱਚ ਆ, ਉੱਥੇ ਗਿਆ ਸੀ ਜੀ ਲਾਇਸੈਂਸ ਬਣਾਉਣ ਲਈ। ਲਾਇਸੈਂਸ ਬਣਾਉਣਾ ਸੀ, ਨਾਲੇ ਉਹਨਾਂ ਕੋਲ ਕੰਮ ਕਰਨਾ ਸੀ, ਅਤੇ ਅਸੀਂ ਉਹਨਾਂ ਨੂੰ ਡੇਢ ਲੱਖ ਰੁਪਏ ਦਾ ਵੀਜ਼ਾ ਲਵਾਉਣ ਲਈ ਅਤੇ ਛੇ ਲੱਖ ਰੁਪਏ ਦਿੱਤਾ ਸੀ ਆਪਣੇ ਲਾਇਸੈਂਸ ਬਣਾਉਣ ਲਈ। ਅਤੇ ਉੱਥੇ ਡੇਢ ਸਾਲ ਮੁੰਡੇ ਨੇ ਕੰਮ ਕੀਤਾ, ਲਾਇਸੈਂਸ ਨਹੀਂ ਬਣਿਆ। ਉਦੋਂ ਉੱਥੇ ਬਿਮਾਰ ਹੋ ਗਿਆ ਥੋੜ੍ਹਾ ਜਿਹਾ, ਉਹ ਵਾਪਸ ਆ ਗਿਆ। ਫਿਰ ਦੁਬਾਰਾ ਆ ਲੋਹੜੀ ਵਾਲੇ ਦਿਨ ਪਿਛਲੇ ਸਾਲ ਦੁਬਾਰਾ ਗਿਆ ਜੀ ਉਹ। ਅਤੇ ਹੁਣ ਜਦੋਂ ਉਹਦੀ ਡੈਥ ਹੋਈ ਆ, ਬਿਲਕੁਲ ਠੀਕ ਠਾਕ ਸੀ, ਸਾਨੂੰ ਕੋਈ ਦੱਸਿਆ ਨਹੀਂ। ਨਹੀਂ ਚੌਵੀ ਤਰੀਕ ਨੂੰ ਡੈਥ ਹੋਈ ਉਹਦੀ ਰਾਤ ਨੂੰ, ਅਤੇ ਸਾਨੂੰ ਪੱਚੀ ਤਰੀਕ ਨੂੰ ਦੁਬਾਰਾ ਬਾਰਾਂ ਵਜੇ ਫੋਨ, ਪੱਚੀ ਅਪ੍ਰੈਲ ਨੂੰ ਫੋਨ ਕੀਤਾ ਜੀ ਸਾਨੂੰ ਬਾਰਾਂ ਵਜੇ, ਅਤੇ ਦੱਸਿਆ ਮੁੰਡੇ ਦੀ ਡੈਥ ਹੋ ਗਈ ਆ। ਅਤੇ ਮੈਂ ਦੁਬਾਰਾ ਬਾਅਦ 'ਚ ਫੋਨ ਬਹੁਤ ਕੀਤੇ, ਮੇਰਾ ਫੋਨ ਕਿਸੇ ਨੇ ਰਿਸੀਵ ਨਹੀਂ ਕੀਤਾ। ਬਾਅਦ 'ਚ ਮੈਨੂੰ ਤਿੰਨ ਵਜੇ ਫੋਨ ਆਇਆ, ਕਹਿੰਦੇ ਵੀ ਇੱਦਾਂ ਦਾ ਗੱਲਬਾਤ ਆ ਵੀ ਤੁਹਾਡਾ ਇਹ ਸਾਲਾ ਸਾਹਿਬ ਦੀ ਡੈਥ ਹੋ ਗਈ ਆ, ਉਹਨੂੰ ਹੌਸਪੀਟਲ ਲੈ ਕੇ ਆਏ ਹੋ ਆ, ਵੀ ਤੁਸੀਂ ਘਰਦਿਆਂ ਨੂੰ ਵੀ ਦੱਸ ਦਿਓ, ਸਾਰਿਆਂ ਨੂੰ ਜਿਹਨੂੰ ਵੀ ਦੱਸਣਾ ਚਾਹੁੰਦੇ ਆ। ਅਤੇ ਮੈਂ ਘਰ ਆਏ ਗੱਲ ਕੀਤੀ, ਅਤੇ ਅਸੀਂ ਜਿਹੜਾ ਰਾ ਕੰਪਨੀ ਦਾ ਮਾਲਕ ਸੀ ਉਹਨਾਂ ਨਾਲ ਗੱਲ ਕੀਤੀ। ਉਹਨੇ ਮੈਨੂੰ ਇਹੀ ਦੱਸਿਆ ਕਿ ਮੁੰਡਾ ਬਾਹਰ ਘੁੰਮਣ ਫਿਰਨ ਗਿਆ ਸੀ ਜੀ, ਚਾਰ ਕੁ ਵਜੇ ਘੁੰਮ ਫਿਰ ਕੇ ਆਇਆ ਅਤੇ ਆ ਕੇ ਕਮਰੇ ਵਿੱਚ ਆਰਾਮ ਰੂਮ ਕੀਤਾ, ਤਾਂ ਸਾਢੇ ਛੇ ਵਜੇ ਉਹ ਬਾਥਰੂਮ ਗਿਆ ਅਤੇ ਬਾਥਰੂਮ ਵਿੱਚੋਂ ਮਰਿਆ ਬਾਹਰ ਕੱਢਿਆ। ਅਤੇ ਉਹ ਕਹਿੰਦਾ ਸੀ ਜੀ ਮੈਂ ਖੁਦ ਦਰਵਾਜ਼ਾ ਤੋੜ ਕੇ ਬਾਹਰ ਕੱਢਿਆ। ਜਦੋਂ ਅਸੀਂ ਦੁਬਾਰਾ ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦਾ ਜੀ ਮੈਂ ਤਾਂ ਉੱਥੇ ਗਿਆ ਹੀ ਨਹੀਂ, ਉਹ ਬੰਦਿਆਂ ਨੇ ਬਾਹਰ ਕੱਢਿਆ ਜੀ, ਮੇਰੀ I D ਵੀ ਨਹੀਂ ਲੱਗੀ, ਨਾ ਮੈਂ ਕਹਿੰਦਾ ਪੁਲਿਸ ਨੂੰ ਦੱਸਿਆ ਅਤੇ ਨਾ ਮੇਰੀ ਕਹਿੰਦਾ ਕੋਈ ਉਹਦੇ ਵਿੱਚ ਮੈਂ ਹੈਗਾ ਸੀ ਕਹਿੰਦਾ ਨਾਲ। ਮੈਂ ਪਹਿਲਾਂ ਕਹਿੰਦਾ ਸੀ ਮੈਂ ਉੱਥੇ ਅ, ਗਿਆ ਸੀ ਕੈਂਪ ਦੇ ਵਿੱਚ। ਤੇ ਅਸੀਂ ਨਾਲ ਦੇ ਬੰਦਿਆਂ ਨੂੰ ਵੀ ਫੋਨ ਕਰਕੇ ਪੁੱਛਿਆ ਵੀ ਕੋਈ ਕੋਈ ਲੜਾਈ ਝਗੜਾ ਨਾ ਹੋਇਆ ਹੋਵੇ ਜਾਂ ਕੋਈ ਖਾਧਾ ਪੀਤਾ ਨਾ ਹੋਵੇ। ਉਹ ਕਹਿੰਦੇ ਇਦਾਂ ਦਾ ਕੋਈ ਚੱਕਰ ਨਹੀਂ ਸੀ ਜੀ, ਮੁੰਡਾ ਤਰੀਕ ਤੋਂ ਆਇਆ ਸੀ, ਤਰੀਕ ਕੇਸ ਚੱਲਦਾ ਸੀ ਵੀ ਤਰੀਕ ਤੋਂ ਆਇਆ, ਪਤਾ ਨਹੀਂ ਕਿਹੜੀ ਟੈਨਸ਼ਨ ਸੀ। ਸਾਨੂੰ ਇਹਦੇ ਵਿੱਚ ਤਾਂ ਕੋਈ ਸ਼ੱਕ ਲੱਗਦੀ ਹੈ ਜੀ, ਜਿਸ ਤਰ੍ਹਾਂ ਉਹ ਤਰੀਕ ਤੋਂ ਆਇਆ ਤੇ ਸਾਨੂੰ ਕੋਈ ਫੋਨ ਨਹੀਂ ਕੀਤਾ, ਨਹੀਂ ਤਾਂ ਅੱਗੇ ਰੋਜ਼ ਸਾਨੂੰ ਫੋਨ ਕਰਦਾ ਸੀ। ਤਿੰਨ ਦਿਨ ਤੋਂ ਸਾਨੂੰ ਕੋਈ ਫੋਨ ਨਹੀਂ ਸੀ ਆਇਆ ਉਹਦਾ। ਤੇ ਸਾਨੂੰ ਤਾਂ ਇਹੀ ਸ਼ੱਕ ਪੈਂਦੀ ਆ ਕਿ ਜਿੱਦਾਂ ਇੱਕੀ ਤਰੀਕ ਨੂੰ ਸਾਨੂੰ ਫੋਨ ਆਇਆ, ਇੱਕੀ ਤੋਂ ਬਾਅਦ ਉਹਦਾ ਫੋਨ ਬੰਦ ਆ ਗਿਆ, ਮੁੜ ਕੇ ਕੋਈ ਆਨਲਾਈਨ ਨਹੀਂ ਹੋਇਆ। ਸਾਨੂੰ ਕਿ ਇਹ ਤਾਂ ਪਤਾ ਹੀ ਨਹੀਂ ਵੀ ਸਾਨੂੰ ਕਦੋਂ ਮਰਿਆ, ਕਦੋਂ ਨਹੀਂ ਮਰਿਆ। ਜਦੋਂ ਚੌਵੀ ਨੂੰ ਮਰਿਆ ਤਾਂ ਪੱਚੀ ਨੂੰ ਦੱਸ ਰਾ- ਦੱਸ ਸਕਦੇ ਆ, ਕਿਆ ਪਤਾ ਉਹ ਇੱਕੀ ਨੂੰ ਪੂਰਾ ਹੋ ਗਿਆ ਹੋਵੇ। ਕੀ ਹੋਇਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਉਹ। ਤੇ ਅਸੀਂ ਉਹਦੇ ਘਰ ਬਾਰ-ਬਾਰ ਗਏ, ਰਾਜਾ ਸਿੰਘ ਦੇ ਪੰਚਾਇਤ ਵੀ ਲੈ ਗਏ, ਬੰਦੇ ਵੀ ਲੈ ਕੇ ਗਏ। ਉਹਦੀ ਘਰ ਵਾਲੀ ਸਾਨੂੰ ਦੇਖ ਕੇ ਹੀ ਰੂਫੇਸ਼ ਹੋ ਜਾਂਦੀ ਸੀ। ਤੇ ਪੈਟਰੋਲ ਪੰਪ ਤੇ ਗਏ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ। ਤੇ ਆਪਣੇ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ ਜੀ, ਉਹਨਾਂ ਦੇ ਭਾਜੀ ਉਧਰ ਬਲਦੇਵ ਸਿੰਘ ਜੀ ਆ, ਬਲਦੀਪ ਸਿੰਘ ਜੀ ਆ, ਉਹਨਾਂ ਦਾ ਨੰਬਰ ਸਾਨੂੰ ਅ, ਕਿਤੇ ਮਿਲਿਆ ਤਾਂ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਉਹਨੀ ਵਿਚਾਰਿਆਂ ਨੇ ਸਾਰਾ ਕੁਝ ਆਪ ਕੀਤਾ ਤੇ ਰਾਜਾ ਸਿੰਘ ਨੇ ਕੋਈ ਮਦਦ ਨਹੀਂ ਕੀਤੀ। ਭਾਜੀ ਵੀ ਉਹਨੂੰ ਫੋਨ ਕਰਦਾ ਰਿਹਾ, ਕੋਈ ਉਹਦਾ ਫੋਨ ਰਿਸੀਵ ਨਹੀਂ ਕੀਤਾ। ਮੈਂ ਸਰਬੱਤ ਦੇ ਭਲੇ ਟਰਸਟ ਦੇ ਮਾਲਕ ਓਬਰਾਏ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਆ, ਨਹੀਂ ਤਾਂ ਦੋ ਮਹੀਨੇ।